ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਸਵਾਗਤ ਹੈ। ਸੋ ਅੱਜ ਅਸੀਂ ਬਣਾਉਣ ਜਾ ਰਹੇ ਹਾਂਗੇ ਸਾਂਝੀ ਮਈਆ ਦੇ ਤਾਰੇ। ਮਤਲਬ ਪਿੰਡਾਂ ਵਿੱਚ ਨਾ ਸਾਂਝੀ ਮਾਤਾ ਲਗਾਈ ਜਾਂਦੀ ਹੈਗੀ। ਤੁਹਾਨੂੰ ਮੈਂ ਦਿਖਾਉਂਗੀ ਕਿਵੇਂ ਕਿਵੇਂ ਅਸੀਂ ਤਾਰੇ ਬਣਾਵਾਂਗੇ, ਕਿਵੇਂ ਕਿਵੇਂ ਉਹਨਾਂ ਨੂੰ ਅਸੀਂ ਕਲਰ ਕਰਾਂਗੇ, ਫਿਰ ਅਸੀਂ ਕਿੱਦਾਂ ਮਤਲਬ ਫਿਰ ਦੀਵਾਰ 'ਤੇ ਲਗਾਉਣੇ ਹੁੰਦੇ ਆ। ਤੁਹਾਨੂੰ ਸਾਰੇ ਵਲੌਗ ਅਸੀਂ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਮਿੱਟੀ ਮੰਗਵਾਈ ਆ। ਮੈਂ ਲਕਸ਼ਮੀ ਆਪਦੇ ਪਾਪਾ ਨਾਲ ਤੇ ਦੋਨੇ ਨੂਰ ਤੇ ਜੂਵੀ ਆਪਦੇ ਚਾਚੂ ਨਾਲ ਮਿੱਟੀ ਲੈਣ ਗਏ ਹੋਏ ਨੇ। ਜਦੋਂ ਮਿੱਟੀ ਲੈ ਕੇ ਆ ਗਏ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿਵੇਂ ਕਿਵੇਂ ਕਿੱਦਾਂ ਅਸੀਂ ਕੀ ਕਰਦੇ ਆਂਗੇ। ਤੁਸੀਂ ਜ਼ਰੂਰ ਬਲੌਗ ਦੇ ਨਾਲ ਬਣੇ ਰਹੋ। ਮਿੱਟੀ ਆਪਣੀ ਆ ਗਈ ਵੀਰੇ। ਹੁਣ ਹਨਾ ਮੈਂ ਮਿੱਟੀ ਨੂੰ ਚੰਗੀ ਤਰ੍ਹਾਂ ਗੁੰਨ ਰਹੀ ਆਂਗੀ। ਗੁੰਨਣ ਤੋਂ ਬਾਅਦ ਇਹਨੂੰ 5-10 ਮਿੰਟ ਲਈ ਮੈਂ ਛੱਡ ਦੂੰਗੀ। ਉਸ ਤੋਂ ਬਾਅਦ ਨਾ ਤਾਰੇ ਬਣਾਵਾਂਗੇ। ਆ ਦੇਖੋ।
ਸਤਿ ਸ਼੍ਰੀ ਅਕਾਲ ਗਾਇਸ, ਅਸੀਂ ਲੈ ਕੇ ਆਏ ਹਾਂ।
ਇਹਦੇ ਵਿੱਚ ਨਾ ਜਿਹੜੀਆਂ ਡਲੀਆਂ ਨੇ ਬਰੀਕ ਬਰੀਕ ਜੀਆਂ, ਇਹ ਬਸ ਇਹ ਮਤਲਬ ਜਦੋਂ ਮੈਂ ਭਿਉਂ ਕੇ ਰੱਖ ਦੂੰਗੀ, ਇਹ ਭਿੱਜ ਜਾਣਗੀਆਂ ਸਾਰੀਆਂ। ਮਿੱਟੀ ਨੂੰ ਕੁੱਟਣ ਦੀ ਤਾਂ ਜ਼ਰੂਰਤ ਨਹੀਂ, ਕਿਉਂਕਿ ਮਿੱਟੀ ਬਹੁਤ ਵਧੀਆ ਹੈਗੀ।
ਸੋ ਗਾਇਸ, ਹੁਣ ਮਤਲਬ ਮੇਰੇ ਭੈਣ ਭਰਾ ਨੂਰ ਯੂਵੀ ਵੀ ਗਏ ਸੀਗੇ ਨਾ ਉਧਰ, ਮਨਰੀਤ ਨੂੰ ਬੁਲਾਉਣ ਗਿਆ।
ਨਾ ਇਹਦੇ ਵਿੱਚ ਕੁਛ ਐਦਾਂ ਦਾ ਹੈਗਾ।
ਫਿਰ ਅਸੀਂ ਸਾਰੇ ਇਕੱਠੇ ਮਿਲ ਕੇ ਤਾਰੇ ਬਣਾਵਾਂਗੇ। ਜਿੰਨਾ ਟਾਈਮ ਇਹ ਭਿੱਜ ਰਹੀ, ਓਨਾ ਟਾਈਮ ਅਸੀਂ ਇੱਥੇ ਖੇਡਾਂਗੇ। ਫਿਰ ਜਦੋਂ ਹੋ ਗਈ, ਇਹ ਹੋ ਗਈ, ਫਿਰ ਅਸੀਂ ਤਾਰੇ ਬਣਾਵਾਂਗੇ।
ਆ ਦੇਖੋ, ਹੁਣ ਮੈਂ ਮਿੱਟੀ ਗੁੰਨ ਲਾਂ। ਚਲੋ ਤੁਹਾਨੂੰ ਹੁਣ ਮਿਲਦੇ ਆ ਮਿੱਟੀ ਤਿਆਰ ਕਰਕੇ।
ਸਾਡੀ ਤਿਆਰ ਹੋ ਗਈ ਆ। ਹੈਲੋ ਜੂਬੜੀ, ਹੈਲੋ ਨੂਰੀਪੁਰੀ, ਹੈਲੋ ਲਕਸ਼ਮੀ। ਹੁਣ ਅਸੀਂ ਬਸ ਕੁਝ ਟਾਈਮ ਬਾਅਦ ਤਾਰੇ ਬਣਾਉਣਾ ਸਟਾਰਟ ਕਰਾਂਗੇ। ਹੁਣ ਅਸੀਂ ਜਦੋਂ ਤਾਰੇ ਬਣਾਵਾਂਗੇ, ਤੁਹਾਨੂੰ ਹੁਣ ਅਸੀਂ ਉਦੋਂ ਮਿਲਾਂਗੇ ਗਾਇਸ।
ਆ ਦੇਖੋ, ਹੁਣ ਅਸੀਂ ਤਾਰੇ ਬਣਾ ਰਹੇ ਹਾਂਗੇ। ਸੋ ਗਾਇਜ਼, ਅਸੀਂ ਤਾਰੇ ਵੀ ਬਣਾ ਲਏ। ਆ ਮੈਂ ਸਾਂਝੀ ਦਾ ਮੂੰਹ ਬਣਾਇਆ, ਮੁਕਟ ਬਣਾਇਆ। ਮੇਰਾ ਮਤਲਬ ਜਦੋਂ ਵੀ ਮੈਂ ਫੇਸ ਬਣਾਉਣੇ ਨਾ ਸਾਂਝੀ ਮਈਆ ਦਾ, ਕਈ ਵਾਰ ਤਿੜ ਜਾਂਦਾ, ਫਿਰ ਮੈਨੂੰ ਮੁੱਲ ਦਾ ਮੰਗਾਉਣਾ ਪੈਂਦਾ ਗਾ। ਚਲੋ ਮੈਂ ਬਣਾਉਣੀ ਤਾਂ ਹੁੰਦੀ ਹਾਂ। ਖੈਰ, ਮੈਂ ਤੁਹਾਨੂੰ ਦਿਖਾਉਣੀ ਹਾਂ ਕੀ ਕੁਛ ਬਣਾਇਆ।
ਗਾਇਸ, ਆ ਸੀਗਾ ਬਰੋਟੇ ਦਾ ਮੂੰਹ।
ਆ ਸੀ ਬਰੋਟੇ ਦਾ ਮੂੰਹ, ਚੰਦ, ਸੂਰਜ।
ਜੂਵੀ ਦਾ ਚੰਦ,
ਆਹ ਗੋਲ ਗੋਲ ਜਿਹੇ ਨਾ ਮੈਂ ਮਤਲਬ ਸਾਂਝੀ ਦੇ ਫੇਸ ਦੇ ਆਲੇ ਦੁਆਲੇ ਲਗਾਉਣੀ ਹੁੰਦੀ ਆ ਤੇ ਆਹ ਆਪਣੇ ਤਾਰੇ ਨੇ। ਜੇ ਹੁਣ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਸਾਡੇ ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ, ਜਦੋਂ ਤਾਰੇ ਅਸੀਂ ਰੰਗਾਂਗੇ, ਕਲਰ ਕਰਾਂਗੇ।
ਗਾਇਸ, ਜੂਵੀ ਦਾ ਚੰਦ ਦੇਖੋ, ਬਹੁਤ ਸੋਹਣਾ।
Bye guys.